ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਐਸੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਹੈ ਖਾਲਸਾ ਜੀ, ਇਹ ਸੰਸਾਰ ਨੂੰ ਸੁੱਖ ਦੇਣ ਵਾਸਤੇ, ਇਹ ਸੰਸਾਰ ਦੇ ਦੁੱਖ ਨਾਸ਼ ਕਰਨ ਵਾਸਤੇ ਜੋ ਮਹਾਰਾਜ ਜੀਆਂ ਨੇ ਪ੍ਰਗਟ ਕੀਤੀ ਹੈ। ਸਤਿਗੁਰਾਂ ਤੋਂ ਵਾਰਨੇ ਬਲਿਹਾਰਣੇ ਜਾਈਏ, ਜਿਨ੍ਹਾਂ ਨੇ ਐਸਾ ਪਰਉਪਕਾਰ ਖਾਲਸਾ ਜੀ ਇਸ ਲੋਕਾਈ ਉੱਤੇ ਕੀਤਾ ਹੈ। ਪਹਿਲਾਂ ਵੀ ਇਸ ਧਰਤੀ ਉੱਤੇ ਹੋਰ ਧਰਮ ਗ੍ਰੰਥ ਹਨ, ਜਿਵੇਂ ਚਾਰ ਵੇਦ ਹਨ ਖਾਲਸਾ ਜੀ, ਉਹਨਾਂ ਨੂੰ ਹਰ ਕੋਈ ਬੰਦਾ ਨਹੀਂ ਪੜ੍ਹ ਸਕਦਾ, ਬਹੁਤ ਜ਼ਿਆਦਾ ਮਹਿੰਗੀ ਭਾਸ਼ਾ ਹੈ। ਜੇ ਉਹਨੂੰ ਸਿੱਖਣਾ ਵੀ ਹੈ ਤੇ ਖਾਲਸਾ ਜੀ ਅੱਧਿਓਂ ਜ਼ਿਆਦਾ ਜ਼ਿੰਦਗੀ ਕਈਆਂ ਦੀ ਤਾਂ ਪੂਰੀ ਲੱਗ ਜਾਂਦੀ ਹੈ। ਸਾਰਿਆਂ ਦੀ ਮੱਤ ਖਾਲਸਾ ਜੀ ਸ੍ਰੇਸ਼ਟ ਨਹੀਂ ਹੋਇਆ ਕਰਦੀ, ਸਾਰੇ ਉਸ ਵੇਦਾਂ ਨੂੰ ਪੜ੍ਹ ਨਹੀਂ ਸਕਦੇ, ਤੇ ਜੇ ਕੋਈ ਪੜ੍ਹੇਗਾ ਵਿਰਲਾ ਟਾਵਾਂ, ਤੇ ਉਹ ਵੀ ਖਾਲਸਾ ਜੀ ਪੂਰੀ ਜ਼ਿੰਦਗੀ ਉਹਦੀ ਨਿਕਲ ਜਾਵੇਗੀ। ਫਿਰ ਸਿਮਰਤੀਆਂ ਜਾਂ ਸ਼ਾਸਤਰ ਹਨ ਜਾਂ ਖਾਲਸਾ ਜੀ ਕੁਰਾਨ ਪੁਰਾਨ ਹਨ, ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਣਾ ਕੀਤਾ ਹੈ। ਹੁਣ ਕੁਰਾਨ ਖਾਲਸਾ ਜੀ ਉਹ ਜਿਹੜੀ ਹੈ ਉਹ ਉਰਦੂ ਭਾਸ਼ਾ ਦੇ ਵਿੱਚ ਹੈ, ਫਾਰਸੀ ਭਾਸ਼ਾ ਦੇ ਵਿੱਚ ਹੈ, ਉਹ ਵੀ ਹਰ ਕੋਈ ਜਾਣੂ ਨਹੀਂ। ਵੈਦ ਸੰਸਕ੍ਰਿਤੀ ਦੇ ਵਿੱਚ ਹਨ, ਉਹ ਵੀ ਕੋਈ ਜਾਣੂ ਨਹੀਂ। ਪਰ ਮਹਾਰਾਜ ਜੀਆਂ ਨੇ ਜੋ ਕਿਰਪਾ ਕੀਤੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਮਿਹਰ ਵਰਤਾਈ ਹੈ, ਜੋ ਅਕਾਲ ਪੁਰਖ ਨੇ ਖੇਡ ਕੀਤੀ ਹੈ, ਜੋ ਗੁਰੂ ਨਾਨਕ ਸਾਹਿਬ ਜੀਆਂ ਨੇ ਦਇਆ ਕਰਕੇ ਮਹਾਰਾਜ ਜੀ ਦਾ ਆਪਣਾ ਰੂਪ ਬਣਾਇਆ ਹੈ, ਇਹਨੂੰ ਹਰ ਕੋਈ ਖਾਲਸਾ ਜੀ ਪੜ੍ਹ ਸਕਦਾ ਹੈ। ਸੁਖਾਲੀ ਭਾਸ਼ਾ ਹੈ, ਸਾਰੀਆਂ ਭਾਸ਼ਾਵਾਂ ਨੂੰ ਇਕੱਠਿਆਂ ਕੀਤਾ ਹੈ। ਜੇ ਕੋਈ ਕਿਤੇ ਦਾ ਵੀ ਹੈ, ਉਹਦੀ ਵੀ ਭਾਸ਼ਾ ਇੱਥੇ ਮਹਾਰਾਜ ਨੇ ਦਰਜ ਕੀਤੀ ਹੈ। ਹਰ ਕੋਈ ਬੰਦਾ ਇਸ ਬਾਣੀ ਨੂੰ ਪੜ੍ਹ ਸਮਝ ਸਕਦਾ। ਪਰ ਅਫਸੋਸ ਦੀ ਗੱਲ ਹੈ, ਆਪਾਂ ਫਿਰ ਵੀ ਇਸ ਬਾਣੀ ਨੂੰ ਪੜ੍ਹਦੇ ਸੁਣਦੇ ਨਹੀਂ। ਥੋੜ੍ਹੇ ਜਿਹੀ ਯਤਨ ਦੀ, ਥੋੜ੍ਹਾ ਜਿਹਾ ਉਦਮ ਦੀ ਲੋੜ ਹੈ ਕਿ ਜੇ ਆਪਾਂ ਯਤਨ ਕਰੀਏ, ਉਦਮ ਕਰੀਏ ਖਾਲਸਾ ਜੀ, ਤੇ ਮਹਾਰਾਜ ਦੀ ਕਿਰਪਾ ਸਦਕਾ ਬਾਣੀ ਦੀ ਸੰਥਿਆ ਲੈ ਲਈਏ ਤੇ ਫਿਰ ਇਸ ਬਾਣੀ ਨੂੰ ਪੜ੍ਹੀਏ ਤੇ ਬਹੁਤ ਕਿਰਪਾ ਖਾਲਸਾ ਜੀ ਵਰਤਦੀ ਹੈ। ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਸਾਰੇ ਅੰਮ੍ਰਿਤ ਇਸ ਬਾਣੀ ਵਿੱਚ ਹਨ ਖਾਲਸਾ ਜੀ। ਸਾਰੇ ਸੁੱਖ ਹਨ, ਸਾਰੇ ਦੁੱਖਾਂ ਦੀ ਨਿਵਰਤੀ ਕਰਨ ਵਾਲੀ ਔਖਦ ਦਵਾਈ ਹੈ। ਸੋ ਮਹਾਰਾਜ ਜੀਆਂ ਨੇ ਵੱਡਾ ਪਰਉਪਕਾਰ ਸਾਡੇ ਉੱਤੇ ਕੀਤਾ ਹੈ। ਮਹਾਰਾਜ ਜੀਆਂ ਨੇ ਵਿੱਚ ਦੱਸਣਾ ਕੀਤਾ ਹੈ ਕਿ ਕਰਤੇ ਦੀ ਸਿਫਤ ਕਰੋ। ਜਦੋਂ ਕਰਤੇ ਦੀ ਸਿਫਤ ਸਲਾਹ ਕਰਾਂਗੇ, ਆਪਣੇ ਆਪ ਖਾਲਸਾ ਜੀ ਤਨ ਦੇ ਰੋਗ ਦੂਰ ਹੋਣਗੇ। ਜਿੱਦਾਂ ਜਿੱਦਾਂ ਇਹ ਰਸਨਾ ਨੂੰ ਗੇਝ ਪੈ ਜਾਵੇਗੀ ਨਾਮ ਜਪਣ ਦੀ, ਅੰਮ੍ਰਿਤ ਵੇਲੇ ਜਾਗਣ ਦੀ ਸਰੀਰ ਨੂੰ ਗੇਝ ਆਦਤ ਪੈ ਜਾਵੇਗੀ, ਤੇ ਫਿਰ ਖਾਲਸਾ ਜੀ ਮਹਾਰਾਜ ਦੀ ਖੁਸ਼ੀ ਸਾਨੂੰ ਪ੍ਰਾਪਤ ਹੋਵੇਗੀ, ਕਿਉਂਕਿ ਜਿਉਂ-ਜਿਉਂ ਇਹ ਰਸਨਾ ਨਾਮ ਜਪਦੀ ਜਾਵੇਗੀ, ਤਿਉਂ-ਤਿਉਂ ਦੁੱਖ ਰੋਗ ਦੂਰ ਹੁੰਦੇ ਜਾਣਗੇ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਿਹੜਾ ਸੱਚੀ ਬਾਣੀ ਨੂੰ ਸਰਵਣ ਕਰਦਾ ਹੈ, ਮੁਖੋਂ ਬੋਲਦਾ ਹੈ, ਕੰਨਾਂ ਦੇ ਨਾਲ ਸੁਣੀ ਜਾ ਰਿਹਾ ਹੈ, ਤੇ ਖਾਲਸਾ ਜੀ ਉਹਦੇ ਦੁੱਖ ਰੋਗ ਜਿਹੜੇ ਝੋਰੇ ਹਨ ਦੂਰ ਹੋਣ ਲੱਗ ਪੈਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਵਿੱਚ ਐਸੀ ਬਰਕਤ ਹੈ, ਨਾਮ ਸਿਮਰਨ ਵਿੱਚ ਐਸੀ ਬਰਕਤ ਹੈ। ਖਾਲਸਾ ਜੀ ਜਿਹੜੇ ਰੋਗੀ ਹਨ, ਜਿਨ੍ਹਾਂ ਦਾ ਕੋਈ ਰੋਗ ਹੈ ਪੁਰਾਣਾ, ਬਹੁਤ ਲੰਮੇ ਸਮੇਂ ਤੋਂ ਰੋਗੀ ਹਨ, ਉਹਨਾਂ ਦਾ ਰੋਗ ਜਿਹੜਾ ਮਿਟ ਨਹੀਂ ਰਿਹਾ, ਉਹਨਾਂ ਦਾ ਰੋਗ ਖਾਲਸਾ ਜੀ ਕਿਸੇ ਦਵਾਈ ਕਰਕੇ ਖਤਮ ਨਹੀਂ ਹੋ ਰਿਹਾ, ਤੇ ਜੇ ਉਹ ਉਦਮ ਕਰ ਲੈਣ, 12:30 ਵਜੇ ਤੋਂ ਬਾਅਦ ਭਾਵੇਂ 1 ਵਜੇ ਉੱਠ ਪੈਣ, 2 ਵਜੇ ਉੱਠ ਪੈਣ, 3 ਵਜੇ ਤੱਕ ਉੱਠ ਪੈਣ, ਇਹ ਸਮੇਂ ਦੇ ਵਿੱਚ ਉੱਠ ਕੇ ਇਸ਼ਨਾਨ ਕਰ ਸਕਦੇ ਆ ਤੇ ਕਰਕੇ ਚੌਂਕੜਾ ਮਾਰ ਕੇ ਮੂਲ ਮੰਤਰ ਦਾ ਅਭਿਆਸ ਤੇ ਗੁਰ ਮੰਤਰ ਦਾ ਅਭਿਆਸ ਕਰਨ। ਵਾਹਿਗੁਰੂ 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 ਮੁਖੋਂ ਬੋਲਣਾ ਹੈ ਤੇ ਫਿਰ ਖਾਲਸਾ ਜੀ ਚੁੱਪ ਹੋ ਕੇ ਕੰਨਾਂ ਦੇ ਨਾਲ ਸੁਣਨਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਏਡੀ ਕਲਾ ਵਰਤਾਉਂਦੇ ਆ ਖਾਲਸਾ ਜੀ। ਫਿਰ ਹੌਲੀ ਹੌਲੀ ਜਿਹੜਾ ਨਾਮ ਹੈ, ਜਦੋਂ ਇੱਕ ਦਿਨ ਉੱਠਦਾ, 2 ਦਿਨ ਉੱਠਦਾ, 4 ਦਿਨ ਉੱਠਦਾ, ਹੌਲੀ ਹੌਲੀ ਉੱਠਦਾ ਜਾਂਦਾ, ਉਦਮ ਕਰਦਾ ਜਾਂਦਾ, ਨਾਗਾ ਨਹੀਂ ਪਾਉਂਦਾ, ਤਿਉਂ ਤਿਉਂ ਖਾਲਸਾ ਜੀ ਮਹਾਰਾਜ ਦੀ ਖੁਸ਼ੀ ਉਹਦੇ ਉੱਤੇ ਹੋਣ ਲੱਗ ਪੈਂਦੀ ਆ ਤੇ ਉਹਦਾ ਤਨ ਦਾ ਰੋਗ ਜਿਹੜਾ ਦੂਰ ਹੋ ਜਾਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦਾ ਐਡਾ ਬਰਕਤ ਵਾਲਾ ਨਾਮ ਹੈ ਖਾਲਸਾ ਜੀ। 36 ਯੁੱਗ ਲਾ ਕੇ ਮਹਾਰਾਜ ਨੇ ਗੁਰ ਮੰਤਰ ਤਿਆਰ ਕੀਤਾ ਹੈ। ਜਿਸ ਮੰਤਰ ਨੂੰ ਮਹਾਰਾਜ ਨੇ 36 ਯੁੱਗ ਆਪ ਜਪਿਆ ਹੋਵੇ, ਉਹ ਮੰਤਰ ਵਿੱਚ ਕਿੱਡਾ ਬਲ ਹੋਵੇਗਾ ਖਾਲਸਾ ਜੀ। ਤੇ ਆਪਾਂ ਨੂੰ ਲੱਗਦਾ ਕਿ ਵਾਹਿਗੁਰੂ ਕਹਿਣ ਨਾਲ ਕੀ ਹੋਵੇਗਾ, ਤੇ ਆਪਾਂ ਨੂੰ ਇਹੀ ਸਮਝ ਆਉਂਦੀ ਆ ਕਿ ਕਈਆਂ ਕੋਲ ਸੁਣ ਲੈਂਦੇ ਆ ਕਿ ਇੱਦਾਂ ਕਰਨ ਨਾਲ ਨਹੀਂ ਕੁਛ ਹੋਣਾ, ਮਹਾਰਾਜ ਦੇ ਘਰ ਜਾਣ ਨਾਲ ਨਹੀਂ ਕੁਛ ਹੋਣਾ, ਕਈ ਬੰਦੇ ਕਹਿੰਦੇ ਆ। ਪਰ ਨਹੀਂ ਖਾਲਸਾ ਜੀ, ਜਿਉਂ-ਜਿਉਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਕਰਾਂਗੇ, ਤਿਉਂ-ਤਿਉਂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨਗੇ। ਇੱਥੇ ਹੁਣ ਦੂਜਾ ਪਹਿਲੂ ਵੀ ਆਉਂਦਾ, ਕਈ ਖਾਲਸਾ ਜੀ ਨਾਮ ਜਪਦੇ ਆ ਤੇ ਜਤਾਉਂਦੇ ਆ। ਉਹ ਕਹਿੰਦੇ ਆ ਕਿ ਮੈਂ ਦਾਸ ਨਾਲ ਬਹੁਤ ਸਾਰੀ ਸੰਗਤ ਜਿਹੜੀ ਮੈਸੇਜ ਕਰਕੇ ਇਹ ਗੱਲ ਕਹਿੰਦੀ ਆ, ਉਹਨਾਂ ਨੂੰ ਕਹੀਦਾ ਨਾ ਬਾਣੀ ਪੜ੍ਹਦੇ ਹੁੰਦੇ ਹੋ, ਤੇ ਅੱਗੋਂ ਖਾਲਸਾ ਜੀ ਉਹ ਕਹਿੰਦੇ ਨੇ ਬਾਬਾ ਜੀ ਸਾਡੇ ਜਿੰਨੀ ਬਾਣੀ ਕੌਣ ਪੜ੍ਹਦਾ। ਇੱਦਾਂ ਦੇ ਜਵਾਬ ਦਾਸ ਨੂੰ ਕਈ ਵਾਰ ਕਈ ਬੀਬੀਆਂ ਨੇ, ਇੱਕ ਭਾਈ ਸਾਹਿਬ ਉਹਨਾਂ ਨੇ ਵੀ ਕਿਹਾ ਸੀ। ਤੇ ਜੇ ਕਹੀਏ ਬਾਣੀ ਪੜ੍ਹਿਆ ਕਰੋ, ਤੇ ਅੱਗੋਂ ਕਹਿੰਦੇ ਆ ਬਾਬਾ ਜੀ ਅਸੀਂ ਤੇ ਬਹੁਤ ਬਾਣੀ ਪੜ੍ਹਦੇ ਹਾਂ, ਸਾਡੇ ਜਿੰਨੀ ਬਾਣੀ ਕਿਹਨੇ ਪੜ੍ਹ ਲੈਣੀ, ਇੱਦਾਂ ਦੀਆਂ ਗੱਲਾਂ ਵੀ ਕਰਦੇ। ਤੇ ਜਦੋਂ ਖਾਲਸਾ ਜੀ ਜਪ ਕੇ ਜਤਾ ਦਈਏ ਨਾ, ਤੇ ਉਹ ਖਤਮ ਹੋ ਜਾਂਦਾ, ਉਹ ਕੁਝ ਉਹਦਾ ਰਹਿੰਦਾ ਨਹੀਂ। ਸੋ ਇਸ ਕਰਕੇ ਮਹਾਰਾਜ ਕਹਿੰਦੇ ਆ ਭਾਈ ਜੇ ਤੇਰੇ ਤਨ ਨੂੰ ਕੋਈ ਰੋਗ ਹੈ ਤੇ ਫਿਰ ਲੁਕ ਛਿਪ ਕੇ ਨਾਮ ਜਪ, ਮਹਾਰਾਜ ਨੇ ਆਪੇ ਕੱਟ ਦੇਣਾ। ਜੇ ਕੋਈ ਤੂੰ ਕਿਸੇ ਕਾਰਜ ਵਾਸਤੇ ਕੋਈ ਜਾਪ ਆਰੰਭਿਆ, ਤੈਨੂੰ ਲੱਗਦਾ ਕਿ ਆਹ ਵਾਲਾ ਕਾਰਜ ਮਹਾਰਾਜ ਮੇਰਾ ਕਰਨ, ਉਹ ਵੀ ਗੁਪਤ ਹੋ ਕੇ ਜਪ, ਮਹਾਰਾਜ ਤੇਰਾ ਕਾਰਜ ਕਰ ਦੇਣਗੇ। ਸੋ ਐਵੇਂ ਸੱਚੇ ਪਾਤਸ਼ਾਹ ਮਹਾਰਾਜ ਮਿਹਰ ਕਰਦੇ ਆ।
ਤੇ ਜਿਨ੍ਹਾਂ ਨੂੰ ਖਾਲਸਾ ਜੀ ਲੱਗਦਾ ਕਿ ਮੈਂ ਬਹੁਤ ਜਾਪ ਕਰਦਾ, ਕਈ ਕਹਿੰਦੇ ਆ ਬਹੁਤ ਚੁਪਹਿਰੇ ਕੱਟ ਲਏ ਬਾਬਾ ਜੀ, ਅਸੀਂ ਤੇ ਹੁਣ ਥੱਕ ਗਏ ਹਾਂ, ਸਾਡੇ ਕੋਲ ਨਹੀਂ ਹੁਣ ਜਾਪ ਹੁੰਦਾ, ਅਸੀਂ ਤੇ ਅੱਕ ਗਏ ਹਾਂ, ਮੇਰਾ ਤੇ ਮਨ ਹੀ ਡੋਲ ਗਿਆ। ਪਰ ਖਾਲਸਾ ਜੀ, ਜਿੱਥੋਂ ਸਭ ਕੁਝ ਮਿਲਦਾ ਹੋਵੇ ਨਾ, ਉੱਥੋਂ ਬੰਦਾ ਕਦੇ ਨਹੀਂ ਡਿੱਗਦਾ ਡੋਲਦਾ। ਜਿਹਦਾ ਅੰਦਰ ਖਾਲਸਾ ਜੀ, ਜਿਹਦੇ ਅੰਦਰ ਕਿਣਕਾ ਹੋਵੇ ਨਾ, ਵੀ ਉਹਦਾ ਮਨ ਨਾ ਲੱਗਾ ਹੋਵੇ, ਉਹੀ ਉੱਥੋਂ ਭੱਜਦਾ, ਦੂਜਾ ਨਹੀਂ ਭੱਜਦਾ। ਦੂਜੇ ਨੂੰ ਪਤਾ ਮੈਂ ਇੱਥੇ ਲੱਗਾ ਤੇ ਮੈਨੂੰ ਇੱਥੋਂ ਮਿਲ ਹੀ ਜਾਣਾ, ਫਿਰ ਉਹਨੂੰ ਮਿਲ ਜਾਂਦਾ। ਨਹੀਂ ਤੇ ਜਿਹੜੇ ਕਹਿੰਦੇ ਆ ਵੀ ਅਸੀਂ ਬਹੁਤ ਜਪਦੇ ਆ, ਉਹਨਾਂ ਪਰਥਾਏ ਸਤਿਗੁਰੂ ਜੀ ਮਹਾਰਾਜ ਆਪ ਨਿਰੰਕਾਰ ਸਰੂਪ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ, ਕਹਿੰਦੇ ਹੈ ਹੈ ਆਖਾਂ ਕੋਟ ਕੋਟ, ਕੋਟੀ ਹੂੰ ਕੋਟ ਕੋਟ। ਖਾਲਸਾ ਜੀ 4 ਵਾਰ 5 ਵਾਰ ਮਹਾਰਾਜ ਨੇ ਕੋਟ ਲਿਖਿਆ। ਕੋਟ ਦਾ ਮਤਲਬ ਹੁੰਦਾ ਕਰੋੜਾਂ। ਕਹਿੰਦੇ ਜੇਕਰ ਮੈਂ ਆਪਣੀ ਰਸਨਾ ਦੇ ਨਾਲ ਕਰੋੜਾਂ ਵਾਰ ਆਖਾਂ, ਤੇ ਉਹ ਵੀ ਖਾਲਸਾ ਜੀ ਇੱਕ ਵਾਰੀ ਨਹੀਂ ਆਖਿਆ। ਕਹਿੰਦੇ ਜੇ ਮੈਂ ਆਪਣੀ ਰਸਨਾ ਦੇ ਨਾਲ ਕਰੋੜਾਂ ਵਾਰੀ, ਕਰੋੜਾਂ ਵਾਰੀ, ਕਰੋੜਾਂ ਵਾਰੀ, ਕਰੋੜਾਂ ਵਾਰੀ ਤੇ ਕਰੋੜਾਂ ਵਾਰੀ ਆਖਾਂ ਕਿ ਵਾਹਿਗੁਰੂ ਹੈ, ਵਾਹਿਗੁਰੂ ਜੀ ਹੈ, ਤੇ ਫਿਰ ਖਾਲਸਾ ਜੀ ਮਹਾਰਾਜ ਕਹਿੰਦੇ ਆਖੂੰ ਆਖਾਂ ਸਦਾ ਸਦਾ ਕਹਿਣ ਨਾ ਆਵੈ ਤੋਟ। ਤੇ ਮੈਂ ਆਪਣੇ ਮੂੰਹ ਦੇ ਨਾਲ ਹਮੇਸ਼ਾ ਉਹਨੂੰ ਆਖਾਂ ਵਾਹਿਗੁਰੂ ਵਾਹਿਗੁਰੂ ਆਖਦਾ ਹੀ ਰਵਾਂ, ਤੇ ਕਹਿਣ ਨਾ ਆਵੈ ਤੋਟ, ਮਤਲਬ ਕਦੇ ਤੋਟ ਹੀ ਨਾ ਆਵੇ, ਇੰਨੀ ਵਾਰੀ ਵਾਹਿਗੁਰੂ ਜੀ ਦਾ ਨਾਮ ਲਵਾਂ, ਨਾ ਰੁਕਾਂ। ਤੇ ਅੱਗੇ ਕਹਿੰਦੇ ਨਾ ਹਉ ਥੱਕਾਂ ਨਾ ਠਾਕੀਆ ਏਵਡ ਰਖੇ ਜੋਤ। ਕਹਿੰਦੇ ਉਹ ਵਾਹਿਗੁਰੂ ਜੀ ਦਾ ਨਾਮ ਜਪਦਾ ਜਪਦਾ ਮੇਰੇ ਵਿੱਚ ਇੰਨੀ ਦ੍ਰਿੜਤਾ ਹੋ ਜਾਵੇ, ਪਰਮੇਸ਼ਰ ਮੇਰੇ ਵਿੱਚ ਇੰਨੀ ਸੱਤਿਆ ਪਾ ਦੇਵੇ ਕਿ ਮੈਂ ਵਾਹਿਗੁਰੂ ਵਾਹਿਗੁਰੂ ਆਖਦਾ ਥੱਕਾਂ ਹੀ ਨਾ, ਤੇ ਨਾ ਮੈਨੂੰ ਕੋਈ ਰੋਕੇ, ਨਾ ਕਿਸੇ ਦੇ ਰੋਕਿਆਂ ਰੁਕਾਂ ਤੇ ਨਾ ਮੈਂ ਥੱਕਾਂ, ਇੰਨੀ ਵਾਰੀ ਵਾਹਿਗੁਰੂ ਜੀ ਨੂੰ ਆਖੀ ਜਾਵਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਕਰੋੜਾਂ ਜਨਮ ਭਾਵੇਂ ਮੈਂ ਆਖੀ ਜਾਵਾਂ, ਨਾਨਕ ਚਸਿਓ ਚੁਖ ਬਿੰਦ ਉੱਪਰ ਆਖਣ ਦੋਸ। ਕਹਿੰਦੇ ਭਾਈ ਜੇ ਵਾਹਿਗੁਰੂ ਜੀ ਦਾ ਨਾਮ ਕਿਸੇ ਨੇ ਇੰਨਾ ਵੀ ਜਪ ਲਿਆ ਹੋਵੇ ਨਾ, ਇੰਨਾ ਵੀ ਆ ਕਰੋੜਾਂ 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 ਵਾਰੀ ਕਰੋੜਾਂ ਵਾਰੀ ਵਾਹਿਗੁਰੂ ਵਾਹਿਗੁਰੂ ਆਖਿਆ ਹੋਵੇ ਤੇ ਉਹ ਥੱਕਿਆ ਹੀ ਨਾ ਹੋਵੇ ਕਦੀ ਖਾਲਸਾ ਜੀ, ਕਿਸੇ ਦੇ ਰੋਕਿਆਂ ਰੁਕਿਆ ਹੀ ਨਾ ਹੋਵੇ, ਰਸਨਾ ਉਹਦੀ ਚੱਲਦੀ ਜਾਵੇ, ਨਾਮ ਜਪਦੀ ਜਾਵੇ। ਮਹਾਰਾਜ ਕਹਿੰਦੇ ਆ ਕਿ ਇੰਨਾ ਸਾਰਾ ਯਤਨ ਕਰਨ ਤੇ ਵੀ ਰਤਾ ਭਰ ਵੀ ਉਹ ਵਾਹਿਗੁਰੂ ਜੀ ਦੀ ਸਿਫਤ ਨਹੀਂ ਗੀ। ਮਤ ਕੋਈ ਜਾਣ ਲਵੇ ਕਿ ਮੈਨੂੰ ਬਹੁਤ ਸਮਾਂ ਹੋ ਗਿਆ ਜਾਪ ਕਰਦੇ ਨੂੰ, ਮੈਂ ਤੇ ਇੰਨੇ ਇੰਨੇ ਜਾਪ ਕਰ ਛੱਡਿਆ ਤੇ ਮੈਂ ਤੇ ਆਹ ਪਾਠ ਕਰ ਛੱਡਿਆ, ਮੇਰੀ ਤੇ ਸਾਰੀ ਜ਼ਿੰਦਗੀ ਪਾਠ ਕਰਦਿਆਂ ਲੰਘ ਗਈ ਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਆ ਭਲਿਓ ਜਿੰਨਾ ਤੁਹਾਡਾ ਯਤਨ ਵਾ ਨਾ, ਇਹ ਵਾਹਿਗੁਰੂ ਜੀ ਦੇ ਦਰਗਾਹ ਅੰਦਰ ਇੱਕ ਸੂਈ ਦੇ ਨੱਕੇ ਜਿੰਨਾ ਵੀ ਨੀਗਾ।
ਮਹਾਰਾਜ ਕਹਿੰਦੇ ਆ ਵੀ ਉਥੇ ਜਿਹੜਾ ਉਹਦਾ ਜਪਣਾ ਹੈ, ਜਪਣਾ ਉਹਦਾ ਫਲਦਾ ਹੈ ਜਿਹੜਾ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰਦਾ, ਜਿਹਦੇ ਹਿਰਦੇ ਵਿੱਚ ਪ੍ਰੇਮ ਆ ਜਾਂਦਾ। ਸਭ ਤੋਂ ਵੱਡੀ ਗੱਲ ਪ੍ਰੇਮ ਦੀ ਹੈ। ਤੇ ਜਿਹੜਾ ਕੋਈ ਸੋਚ ਲੇ ਵੀ ਮੈਂ ਬਹੁਤ ਪਾਠ ਕੀਤੇ ਆ, ਮੈਨੂੰ ਤੇ ਕੁਝ ਮਿਲਿਆ ਹੀ ਨਹੀਂ, ਮੈਨੂੰ ਤੇ ਕੋਈ ਲਾਭ ਹੀ ਪ੍ਰਾਪਤ ਨਹੀਂ ਹੋਇਆ, ਮਹਾਰਾਜ ਕਹਿੰਦੇ ਮਤ ਜਾਣ ਤੂੰ ਪਾਠ ਕੀਤੇ ਆ। ਇੱਥੇ ਤੇ ਭਾਵੇਂ ਕਰੋੜਾਂ ਜਨਮ ਕੋਈ ਜਪੀ ਜਾਵੇ, ਰਤਾ ਭਾਰੀ ਉਸਤਤ ਹੈ ਵਾਹਿਗੁਰੂ ਜੀ ਦੀ, ਕੋਈ ਬਹੁਤੀ ਨਹੀਂ, ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਸੋ ਜਿਹੜਾ ਆਪਣਾ ਜਪਣਾ ਹੈ, ਮੈਂ ਇੱਥੇ ਇਹ ਬੇਨਤੀ ਕਰ ਰਿਹਾ ਹਾਂ ਖਾਲਸਾ ਜੀ ਕਿ ਜਿਹੜਾ ਆਪਣਾ ਜਪਣਾ ਹੈ ਨਾ, ਉਹ ਐਵੇਂ ਜਪਣਾ ਹੈ ਕਿ ਸੱਚੇ ਪਾਤਸ਼ਾਹ ਜੀ ਤੁਸੀਂ ਉਹ ਜਪਾਇਆ ਜਿੰਨਾ ਵੀ ਜਪਾਇਆ, ਤੁਸੀਂ ਉਹ ਬਲ ਬਖਸ਼ਿਆ ਜਿੰਨਾ ਵੀ ਬਖਸ਼ਿਆ, ਜੋ ਵੀ ਮਹਾਰਾਜ ਸੇਵਾ ਲਈ ਤੁਸੀਂ ਲਈ ਹੈ, ਹੁਣ ਕਿਰਪਾ ਕਰੋ ਆਹ ਵਾਲਾ ਕਾਰਜ ਆ ਸਾਡਾ ਕਰ ਦਿਓ। ਸਤਿਗੁਰੂ ਖੁਸ਼ ਹੋ ਕੇ ਕਰ ਦਿੰਦੇ ਆ। ਪਰ ਜਿਹੜਾ ਕਵੇ ਮੈਂ ਬਹੁਤ ਜਾਪ ਕੀਤੇ ਆ ਜੀ, ਮੇਰੇ ਵਰਗੇ ਜਾਪ ਕਿਹਨੇ ਕੀਤੇ, ਉਹਨੂੰ ਨਹੀਂ ਜੇ ਮਿਲਦਾ। ਸੋ ਮਹਾਰਾਜ ਕਿਰਪਾ ਕਰਨ, ਉਹ ਜਾਣੀ ਜਾਣ ਸਤਿਗੁਰੂ ਆ। ਉਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਭਲਿਆਂ ਦੀ ਤੇ ਬੁਰਿਆਂ ਦੀ ਦੋਵਾਂ ਦੀ ਰੀਤੀ ਅੰਦਰ ਦੀ ਨੂੰ ਜਾਣਦਾ ਹੈ। ਉਹ ਏਡਾ ਅੰਤਰਜਾਮੀ ਹੈ, ਉਹ ਨਿਆਣਾ ਨਹੀਂ ਹੈ ਖਾਲਸਾ ਜੀ। ਅਸੀਂ ਆਪਣੇ ਲਾਗਲੇ ਬੰਦਿਆਂ ਕੋਲੋਂ ਲੁਕਾ ਸਕਦੇ ਹਾਂ, ਆਪਣੇ ਆਪ ਕੋਲੋਂ ਲੁਕਾ ਸਕਦੇ ਹਾਂ, ਰੱਬ ਕੋਲੋਂ ਕਦੇ ਕੋਈ ਕੁਛ ਨਹੀਂ ਲੁਕਾ ਸਕਦਾ, ਕਿਉਂਕਿ ਰੱਬ ਦੇ ਸਾਜੇ ਹੋਏ ਅਸੀਂ ਹਾਂ, ਉਹ ਸਾਡਾ ਮਾਂ ਤੇ ਪਿਓ ਹੈ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜੋ ਖਾਲਸਾ ਜੀ ਆਈ ਹੈ, ਮਹਾਰਾਜ ਦੀ ਰਹਿਮਤ ਨਾਲ ਇਹ ਹੱਡਬੀਤੀ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਖਾਲਸਾ ਜੀ। ਤੇ ਮਹਾਰਾਜ ਨੇ ਕੋਈ ਕਲਾ ਵਰਤਾਈ। ਇਹ ਪਰਿਵਾਰ ਖਾਲਸਾ ਜੀ ਬਾਹਰ ਹੈ। ਇਹ ਜਿਹੜੀ ਭੈਣ ਹੱਡਬੀਤੀ ਸੁਣਾਉਂਦੀ ਹੈ ਉੱਥੋਂ ਦੀ ਜੰਮਪਲ ਹੈ ਤੇ ਹੈ ਤੇ ਪੰਜਾਬੀ ਨੇ, ਲੁਧਿਆਣੇ ਏਰੀਏ ਦੇ ਨੇ। ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਲੰਮੇ ਸਮੇਂ ਤੋਂ ਹੀ ਇਹਨਾਂ ਦੇ ਬਾਪੂ ਹੁਣੀ, ਦਾਦੇ ਹੁਣੀ ਬਾਹਰ ਸੀ। ਤੇ ਮਹਾਰਾਜ ਦੀ ਕਿਰਪਾ ਸਦਕਾ ਇਹ ਭੈਣ ਦਾ ਖਾਲਸਾ ਜੀ ਪ੍ਰੇਮ ਬਣਿਆ ਸ਼ਹੀਦਾਂ ਦੇ ਨਾਲ, ਸਿੱਖੀ ਸਰੂਪ ਦੇ ਵਿੱਚ ਨੇ। ਤੇ ਉਹ ਭੈਣ ਨੇ ਦੱਸੀ, ਦਾਸ ਦੀਆਂ ਹੱਡ ਬੀਤੀਆਂ ਕਦੇ ਸੁਣੀਆਂ ਹੋਣਗੀਆਂ, ਉੱਥੋਂ ਨੰਬਰ ਲੈ ਕੇ ਫਿਰ ਦੱਸਿਆ ਵੀ ਸਾਡੀ ਵੀ ਇੱਕ ਸੁਣਾਓ, ਸਾਡੀ ਦਾਦੀ ਜੀ ਹੋਈ ਆ, ਉਹਦੇ ਨਾਲ ਬਹੁਤ ਖੇਡਾਂ ਇਹੋ ਜਿਹੀਆਂ ਸ਼ਹੀਦਾਂ ਨੇ ਵਰਤਾਈਆਂ। ਫਿਰ ਉਹ ਦੱਸਦੇ ਆ ਵੀ ਇੱਕ ਤੇ ਅਸੀਂ ਆਪਣੇ ਅੱਖੀਂ ਦੇਖੀ ਨਾ ਗੱਲ, ਕਹਿੰਦੇ ਮੇਰੇ ਦਾਦੀ ਜੀ ਇੱਥੇ ਬਹੁਤ ਬਜ਼ੁਰਗ ਹੋ ਗਏ ਸੀਗੇ ਤੇ ਉਹ ਬਾਬਾ ਦੀਪ ਸਿੰਘ ਸਾਹਿਬ ਦੀ ਜੋਤ ਵੀ ਲਾਉਂਦੇ ਹੁੰਦੇ ਸੀ, ਨਾਮ ਵੀ ਬਹੁਤ ਜਪਦੇ ਸੀ, ਬਾਬਾ ਦੀਪ ਸਿੰਘ ਬਾਬਾ ਦੀਪ ਸਿੰਘ ਹੀ ਕਰਦੇ ਰਹਿੰਦੇ। ਤੇ ਉਹਨਾਂ ਨੇ ਬਹੁਤ ਕੁਝ ਇੱਥੇ ਕਹਿੰਦੇ ਜਦੋਂ ਸਾਡਾ ਕੋਈ ਮੋਰਚਾ ਫਸ ਜਾਣਾ, ਮੰਨ ਲਓ ਕੋਈ ਪੇਪਰਾਂ ਦਾ ਚੱਕਰ ਪੈ ਗਿਆ, ਕੋਈ ਵੀਜ਼ੇ ਦਾ ਚੱਕਰ ਪੈ ਗਿਆ, ਕੋਈ ਕੰਮਕਾਜ ਦਾ ਚੱਕਰ ਪੈ ਗਿਆ, ਉਦੋਂ ਸਾਡੀ ਦਾਦੀ ਨੇ ਕਹਿਣਾ ਵੀ ਕੋਈ ਗੱਲ ਨਹੀਂ, ਮੈਨੂੰ 40 ਦਿਨ ਦਿਓ, ਇਹ ਕੰਮ ਹੋ ਜਾਊਗਾ। ਉਹਨਾਂ ਫਿਰ 40 ਦਿਨ ਜੋਤ ਜਗਾ ਕੇ ਕੋਲੇ ਬੈਠ ਕੇ 4-4 ਘੰਟੇ 5-5 ਘੰਟੇ ਜਾਪ ਕਰਨਾ।
ਤੇ ਮਹਾਰਾਜ ਦੀ ਕਿਰਪਾ ਨਾਲ ਮੋਰਚਾ ਫਤਿਹ ਹੋ ਜਾਂਦਾ ਸੀ। ਇੱਕ ਵਾਰ ਤਾਂ ਕਹਿੰਦੇ ਸਾਡਾ ਕੰਮ ਸੀ ਉਹਦੇ ਵਿੱਚ ਤੇ ਸਾਨੂੰ ਜਿੱਦਾਂ ਸਾਡਾ ਨੁਕਸਾਨ ਹੋ ਗਿਆ ਸੀ, ਸਾਡੇ ਬੰਦੇ ਉਹਦੇ ਵਿੱਚ ਆ ਗਏ ਸੀ ਘਰ ਦੇ, ਤੇ ਉਹ ਉਹਨਾਂ ਨੂੰ ਜੇਲ੍ਹ ਤੱਕ ਦਾ ਇਹ ਹੋ ਗਿਆ ਸੀ ਵੀ ਇਹਨਾਂ ਨੇ ਸ਼ਾਇਦ ਜੇਲ੍ਹ ਚੋਂ ਨਿਕਲਣਾ ਹੀ ਨਹੀਂ। ਉਹ ਮਾਤਾ ਜੀ ਨੇ ਸਵਾ ਮਹੀਨਾ ਜਾਪ ਕੀਤਾ ਸੀ ਸ਼ਹੀਦਾਂ ਦੀ ਜੋਤ ਜਗਾ ਕੇ, ਤੇ ਮਹਾਰਾਜ ਨੇ ਕਲਾ ਵਰਤਾਈ, ਆਪਣੇ ਆਪ ਹੀ ਬਾਹਰ ਆ ਗਏ ਸੀ। ਫਿਰ ਉਹ ਭੈਣ ਸੁਣਾਉਂਦੀ ਆ, ਕਹਿੰਦੇ ਵੀ ਸਾਡੀ ਦਾਦੀ ਨਾ ਜਦੋਂ ਪੂਰੀ ਹੋਈ ਤੇ ਉਹ ਪੈਸੇ ਕਿਤੇ ਜੋੜਦੀ ਰਹੀ ਆ ਤੇ ਸਾਨੂੰ ਨਹੀਂ ਸੀ ਪਤਾ। ਉਹਨੇ ਪੈਸੇ ਜੋੜਨੇ ਜਿੱਦਾਂ ਡਾਲਰਾਂ ਦੇ ਵਿੱਚ ਜੋੜਨੇ, ਤੇ ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਸੀਗਾ ਵੀ ਮਾਤਾ ਕੋਈ ਦਸਵੰਧ ਰੱਖਦੀ ਹੈ। ਤੇ ਉਹ ਜਦੋਂ ਵੀ ਕੋਈ ਜਾਪ ਸਵਾ ਮਹੀਨੇ ਦਾ ਕਰਦੀ ਸੀ, ਫਿਰ ਪੈਸੇ ਰੱਖਦੀ ਹੁੰਦੀ ਸੀਗੀ। ਤੇ ਕਹਿੰਦੇ ਵੀ ਜਦੋਂ ਉਹ ਪੂਰੀ ਹੋਈ ਆ ਤੇ ਕਈ ਕੁਝ ਉਹਦਾ ਸਮਾਨ ਸੀ, ਉਹਦੇ ਵਿੱਚ ਹੀ ਕਿਤੇ ਉਹ ਮਾਇਆ ਸੀਗੀ, ਤੇ ਉਹ ਪਤਾ ਨਹੀਂ ਇਹਨਾਂ ਨੇ ਕਿਸੇ ਨੂੰ ਦੇਤੀ ਜਾਂ ਕੱਢਤੀ ਜਾਂ ਕਿਵੇਂ ਹੋਇਆ ਪਤਾ ਨਹੀਂ। ਉਹ ਸ਼ਹੀਦਾਂ ਦੇ ਨਾਮ ਦੀ ਕੱਢਦੀ ਹੁੰਦੀ ਸੀ ਮਾਤਾ, ਤੇ ਸਾਨੂੰ ਕਹਿੰਦੇ ਪਤਾ ਹੀ ਨਹੀਂ, ਸਾਨੂੰ ਉਹ ਪੈਸੇ ਨਹੀਂ ਮਿਲੇ, ਵੀ ਸਾਨੂੰ ਕਿੱਦਾਂ ਪਤਾ ਲੱਗਦਾ, ਉਹ ਦੱਸਦੀ ਆ ਭੈਣ। ਕਹਿੰਦੇ ਜਦੋਂ ਦਾਦੀ ਪੂਰੀ ਹੋ ਗਈ, ਦਾਦੀ ਦੇ ਕੋਲ ਮੈਂ ਬਹਿੰਦੀ ਹੁੰਦੀ ਸੀ, ਨਿੱਕੀ ਹੁੰਦੀ ਉਹਨੇ ਮੈਨੂੰ ਸ਼ਹੀਦਾਂ ਦੀਆਂ ਗੱਲਾਂ ਸੁਣਾਉਣੀਆਂ, ਬਾਬਾ ਦੀਪ ਸਿੰਘ ਸਾਹਿਬ ਦੇ ਜੀਵਨ ਬਾਰੇ ਇੱਦਾਂ ਗੱਲਾਂ ਸੁਣਾਉਣੀਆਂ। ਤੇ ਕਹਿੰਦੇ ਹੁਣ ਤੇ ਚਲੋ ਮੇਰੇ ਕੋਲ ਜਿੰਨਾ ਕੁ ਸਮਾਂ ਹੁੰਦਾ ਮੈਂ ਕੰਮਕਾਜ ਵੀ ਕਰਦੀ ਹਾਂ, ਜਿੰਨਾ ਕੁ ਸਮਾਂ ਹੁੰਦਾ ਮੈਂ ਕਰਦੀ ਹਾਂ, ਪਰ ਕਹਿੰਦੇ ਦਾਦੀ ਤੋਂ ਬਾਅਦ ਘਰ ਵਿੱਚ ਜਿਹੜੀ ਜੋਤ ਲਾਉਣੀ ਆ ਉਹ ਮੈਂ ਕੰਮ ਕਰਦੀ ਹਾਂ, ਜੋਤ ਲਾਉਂਦੀ ਹਾਂ, ਅਰਦਾਸ ਬੇਨਤੀ ਕਰਦੀ ਹਾਂ, ਜਿੰਨਾ ਕੁ ਮੇਰੇ ਕੋਲ ਪਾਠ ਹੁੰਦਾ ਮੈਂ ਕਰਦੀ ਹਾਂ। ਤੇ ਕਹਿੰਦੇ ਵੀ ਉਹ ਨਾ ਸਾਡੇ ਘਰ ਜਦੋਂ ਦਾਦੀ ਸਾਡੀ ਪੂਰੀ ਹੋ ਗਈ ਤੇ ਸਾਲ ਕੁ ਬਾਅਦ ਸਾਡੇ ਘਰ ਦੇ ਨਾ ਜਿੱਦਾਂ ਘਰ ਹੀ ਮੂਧਾ ਹੋਣ ਲੱਗ ਪਿਆ, ਪੈਸੇ ਦੀ ਤੋਟ ਆ ਗਈ, ਕਰਜ਼ਾ ਸਿਰ 'ਤੇ ਚੜ੍ਹ ਗਿਆ, ਨੁਕਸਾਨ ਹੋ ਗਏ। ਸਾਡਾ ਟਰੱਕ ਸੀ ਇੱਕ, ਉਹ ਵੀ ਨੁਕਸਾਨਿਆ ਗਿਆ, ਹੋਰ ਵੀ ਕਈ ਪ੍ਰਕਾਰ ਦੇ ਸਾਡੇ ਕੰਮ ਸੀ, ਉਹਨਾਂ ਦੇ ਵਿੱਚ ਘਾਟਾ ਹੀ ਘਾਟਾ ਪੈਣ ਲੱਗ ਪਿਆ। ਤੇ ਸਗੋਂ ਮੇਰੇ ਫਾਦਰ ਸਾਹਿਬ ਨੇ ਕਿਹਾ ਵੀ ਪੁੱਤ ਤੂੰ ਬਾਣੀ ਪੜ੍ਹਦੀ ਆ, ਸਗੋਂ ਜਿੱਦਾਂ ਤੇਰੀ ਦਾਦੀ ਕਰਦੀ ਹੁੰਦੀ ਸੀ ਤੂੰ ਕਰਿਆ ਕਰ। ਤੇ ਕਹਿੰਦੇ ਵੀ ਮੈਂ ਮਹਾਰਾਜ ਦੀ ਕਿਰਪਾ ਨਾਲ ਨਾ ਅਰਦਾਸ ਕੀਤੀ, ਸ਼ਹੀਦਾਂ ਦੇ ਚਰਨਾਂ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ, ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਜੋਤ ਲਾ ਕੇ ਵੀ ਬਾਬਾ ਦੀਪ ਸਿੰਘ ਸਾਹਿਬ ਜੀ ਪਹਿਲਾਂ ਮੇਰੇ ਦਾਦੀ ਜੀ ਕਰਦੇ ਹੁੰਦੇ ਸੀ, ਮਹਾਰਾਜ ਮੈਨੂੰ ਬਲ ਬਖਸ਼ੋ ਮੈਂ ਵੀ ਜਾਪ ਕਰਿਆ ਕਰਾਂ। ਮਹਾਰਾਜ ਮੈਂ ਸਵਾ ਮਹੀਨੇ ਦਾ ਜਾਪ ਰੱਖੂੰਗੀ। ਜਪਜੀ ਸਾਹਿਬ ਦੇ ਪਾਠ ਭੈਣ ਨੇ ਰੱਖੇ ਸੀਗੇ। ਕਹਿੰਦੇ ਮੈਂ ਸਵਾ ਮਹੀਨੇ ਦੇ ਜਾਪ ਰੱਖੂੰ, ਕਿਰਪਾ ਕਰੋ ਮਹਾਰਾਜ, ਜੋ ਘਰ ਵਿੱਚ ਆਧ ਵਿਆਧ ਉਪਾਧ ਆਈ ਆ ਕਿਰਪਾ ਕਰਕੇ ਦੱਸੋ ਕਿਵੇਂ ਮਿਟੇਗੀ, ਮਹਾਰਾਜ ਮੀਟ ਦਿਓ। ਐਵੇਂ ਅਰਦਾਸ ਕਰਕੇ ਤੇ ਭੈਣ ਕਹਿੰਦੀ ਮੈਂ ਨਾ ਸਵਾ ਮਹੀਨੇ ਦੇ ਜਾਪ ਜਪਜੀ ਸਾਹਿਬ ਦੇ ਰੱਖ ਲਏ ਵੀ ਮੈਂ 2 ਘੰਟੇ ਜਿੰਨੇ ਪਾਠ ਹੋ ਜਾਣ ਮੇਰੇ ਕੋਲ ਮੈਂ ਕਰਿਆ ਕਰਨੇ ਆ। ਤੇ ਜੋਤ ਲਗਾ ਕੇ ਤੇ ਉੱਥੇ ਜਿੱਥੇ ਦਾਦੀ ਬੈਠ ਕੇ ਕਰਦੀ ਹੁੰਦੀ ਸੀ ਉੱਥੇ ਬਹਿ ਕੇ ਕਹਿੰਦੀ ਮੈਂ ਕਰਨ ਲੱਗ ਪਈ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ 2-4 ਦਿਨ ਤਾਂ ਮੈਨੂੰ ਬਹੁਤ ਔਖਾ ਹੋਇਆ, ਬਹੁਤ ਜ਼ਿਆਦਾ, ਵੀ ਮੇਰਾ ਜੀਅ ਕਰੇ ਛੱਡ ਦੇਵਾਂ ਵਿੱਚ ਹੀ। ਕਹਿੰਦੇ ਫਿਰ ਮੇਰਾ ਆਨੰਦ ਬਣਨ ਲੱਗ ਪਿਆ, ਮੈਂ 2 ਘੰਟੇ ਤੋਂ 3 ਵੀ ਲਾ ਦਿੰਦੀ ਹੁੰਦੀ ਸਾਂ, ਪਤਾ ਹੀ ਨਹੀਂ ਸੀ ਲੱਗਦਾ।
ਕਿਉਂਕਿ ਖਾਲਸਾ ਜੀ ਜਿੱਥੇ ਕੋਈ ਘਰ ਦਾ ਜੀ ਪਹਿਲਾਂ ਜਪਦਾ ਹੋਵੇ ਉਹਦੇ ਨਾਲ ਬਹਿ ਕੇ ਜਪਣਾ ਚਾਹੀਦਾ, ਉਹ ਜਗ੍ਹਾ 'ਤੇ ਬਹਿ ਕੇ ਜਪਣਾ ਚਾਹੀਦਾ, ਬੜੀ ਬਰਕਤ ਪੈਂਦੀ ਹੈ। ਕਿਉਂਕਿ ਉਹ ਜਗ੍ਹਾ ਜਿਹੜੀ ਆ ਨਾਮ ਜਪਣ ਕਰਕੇ ਸ਼ੁੱਧ ਹੋ ਜਾਂਦੀ ਆ ਅਤੇ ਮਨ ਬੰਦੇ ਦਾ ਟਿਕਣ ਲੱਗ ਪੈਂਦਾ। ਇਸੇ ਕਰਕੇ ਜਿੱਥੇ ਇੱਕ ਜਗ੍ਹਾ ਜਿਹੜਾ ਖਾਲਸਾ ਜੀ ਘਰ ਵਿੱਚ ਕਮਰਾ ਬਣਾਉਣਾ ਉਹਦਾ ਇੱਕ ਕਾਰਨ ਹੈ, ਜਾਂ ਇੱਕ ਜਗ੍ਹਾ 'ਤੇ ਆਸਣ ਲਾ ਕੇ ਬਾਣੀ ਪੜ੍ਹਨੀ ਉਹਦਾ ਇੱਕ ਕਾਰਨ ਹੈ। ਕਾਰਨ ਕੀ ਹੈ? ਜਦੋਂ ਆਪਾਂ ਇੱਕ ਜਗ੍ਹਾ 'ਤੇ ਬਹਿ ਕੇ ਬਾਣੀ ਪੜ੍ਹਾਂਗੇ ਨਿਤਾ ਪ੍ਰਤ ਨਿਤ, ਅਤੇ ਹੌਲੀ ਹੌਲੀ ਖਾਲਸਾ ਜੀ ਉਹ ਓਨੀ ਕੁ ਜਗ੍ਹਾ ਜਿਹੜੀ ਉਹ ਸ਼ੁੱਧ ਹੋਊਗੀ। ਜਦੋਂ ਉਹ ਸ਼ੁੱਧ ਹੋਣ ਲੱਗ ਪਈ ਤੁਹਾਡੇ ਰੋਜ਼ ਪਾਠ ਕਰਨ ਨਾਲ, ਫਿਰ ਤੁਹਾਡਾ ਉੱਥੇ ਬਹਿਣ ਨੂੰ ਜੀਅ ਵੀ ਕਰੂਗਾ, ਬੈਠਿਆਂ ਦਾ ਜੀਅ ਵੀ ਲੱਗੂਗਾ, ਪਾਠ ਵਿੱਚ ਵੀ ਜੀਅ ਲੱਗੂਗਾ, ਪਾਠ ਤੋਂ ਭੱਜੂਗਾ ਨਹੀਂ ਮਨ। ਅਤੇ ਜਦੋਂ ਆਪਾਂ ਅੱਜ ਬੈੱਡ 'ਤੇ ਬਹਿ ਗਏ, ਕੱਲ੍ਹ ਦੂਜੇ ਕਮਰੇ 'ਚ ਬਹਿ ਗਏ, ਤੀਜੇ 'ਚ ਬਹਿ ਗਏ, ਕੱਲ੍ਹ ਉੱਥੇ ਬਹਿ ਗਏ, ਕੋਈ ਸੋਫੇ 'ਤੇ ਬਹਿ ਗਿਆ, ਇਹ ਕੋਈ ਇੱਕ ਜਗ੍ਹਾ ਰੱਖੀ ਨਹੀਂ ਜਪਣ ਵਾਸਤੇ, ਉਹਦਾ ਖਾਲਸਾ ਜੀ ਮਨ ਨਹੀਂ ਠੀਕ ਹੁੰਦਾ, ਕਿਉਂਕਿ ਉਹ ਧਰਤੀ ਦਾ ਓਰਾ ਹੀ ਸਾਫ਼ ਨਹੀਂ ਹੁੰਦਾ। ਅਤੇ ਜਦੋਂ ਆਪਾਂ ਇੱਕ ਜਗ੍ਹਾ ਬਹਿ ਕੇ ਰੋਜ਼ ਪਾਠ ਕਰਦੇ ਹਾਂ, ਹੌਲੀ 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 ਮਹਾਰਾਜ ਦੀ ਕਿਰਪਾ ਨਾਲ ਉਹ ਸ਼ੁੱਧ ਹੋ ਜਾਂਦੀ ਹੈ ਜਗ੍ਹਾ ਅਤੇ ਸਤਿਗੁਰਾਂ ਦੀ ਕਿਰਪਾ ਵਰਤਣ ਲੱਗ ਪੈਂਦੀ। ਅਤੇ ਭੈਣ ਕਹਿੰਦੀ ਵੀ ਮੈਨੂੰ 2-4 ਦਿਨ ਤੰਗੀ ਆਈ, ਫਿਰ ਮਹਾਰਾਜ ਦੀ ਕਿਰਪਾ ਨਾਲ ਮੈਂ ਕਰਨ ਲੱਗ ਪਈ। ਕਹਿੰਦੇ ਹਾਲੇ ਨਾ ਮੈਨੂੰ ਮੰਨ ਲਓ ਵੀ 22-23 ਦਿਨ ਹੋਏ ਹੋਣਗੇ ਜਾਂ 20 ਦਿਨ ਹੋਏ ਹੋਣਗੇ, ਕਹਿੰਦੇ ਮੈਂ ਨਾ ਜਾਪ ਕਰਦੀ ਕਰਦੀ ਨਾ ਮੈਨੂੰ ਇੱਦਾਂ ਲੱਗਾ ਵੀ ਮੈਂ ਸਰੀਰ 'ਚੋਂ ਹੀ ਨਿਕਲ ਗਈ ਹਾਂ, ਇੱਦਾਂ ਮੈਨੂੰ ਫੀਲ ਹੋਇਆ। ਕਹਿੰਦੇ ਇਹ ਵੀ ਮੈਨੂੰ ਬਾਅਦ 'ਚ ਪਤਾ ਲੱਗਾ, ਉਦੋਂ ਨਹੀਂ ਮੈਂ ਪਾਠ ਕਰਦੀ ਸਾਂ ਅੱਖਾਂ ਮੀਟ ਕੇ। ਕਹਿੰਦੇ ਜਪਜੀ ਸਾਹਿਬ ਦਾ ਪਾਠ ਮੈਨੂੰ ਕੰਠੋਂ ਯਾਦ ਹੈ। ਕਹਿੰਦੇ ਮੈਂ ਕਰਦੀ ਸਾਂ, ਕਰਦੀ ਕਰਦੀ ਮੈਨੂੰ ਪਤਾ ਹੀ ਨਹੀਂ ਲੱਗਾ, ਮੈਨੂੰ ਐਂ ਲੱਗਾ ਵੀ ਜਿੱਦਾਂ ਮੈਂ ਕਿਸੇ ਮੰਡਲ ਵਿੱਚ ਹਾਂ, ਮਤਲਬ ਸਰੀਰ 'ਚ ਹੈ ਹੀ ਨਹੀਂ ਸੀ, ਜਿਹੜੀ ਸੁਰਤ ਸੀ ਸੁਰਤ ਮੰਡਲ 'ਚ ਚਲ ਗਈ। ਕਹਿੰਦੇ ਸਾਰੇ ਬੰਨੇ ਆਕਾਸ਼ ਹੀ ਨਜ਼ਰ ਆਉਂਦਾ, ਥੱਲੇ ਕੁਛ ਨਹੀਂ ਆ, ਉੱਪਰ ਵੀ ਕੁਛ ਨਹੀਂ ਆ। ਅਤੇ ਕਹਿੰਦੀ ਮੈਂ ਉੱਥੇ ਖੜ੍ਹੀ ਹਾਂ, ਅਤੇ ਉੱਥੇ ਖੜ੍ਹੀ ਹਾਂ ਅਤੇ ਉੱਥੇ ਖੜ੍ਹਿਆਂ ਮੈਨੂੰ ਦਾਦੀ ਆਪਣੀ ਨਜ਼ਰ ਆਈ। ਕਹਿੰਦੇ ਮੈਨੂੰ ਦਾਦੀ ਜਦੋਂ ਨਜ਼ਰ ਆਈ ਨਾ, ਅਤੇ ਮੇਰੀ ਦਾਦੀ ਮੈਨੂੰ ਕਹਿਣ ਲੱਗੀ ਵੀ ਪੁੱਤਰ ਅਤੇ ਤੂੰ ਜਿਹੜੇ ਜਾਪ ਕਰਦੀ ਪਈ ਆ, ਜੋ ਸੇਵਾ ਕਰਦੀ ਪਈ ਆ, ਮਹਾਰਾਜ ਤੇਰੀ ਸੇਵਾ ਨੂੰ ਭਾਗ ਲਾਵੇ, ਤੈਨੂੰ ਇੱਦਾਂ ਹੀ ਮਹਾਰਾਜ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ, ਅਤੇ ਜਿਹਦੇ ਕਰਕੇ ਤੂੰ ਜਾਪ ਕਰਦੀ ਆ ਮੈਂ ਤੈਨੂੰ ਦੱਸ ਦਿੰਦੀ ਹਾਂ ਉਹ ਕਿੱਦਾਂ ਠੀਕ ਹੋਊਗਾ। ਅਤੇ ਕਹਿੰਦੇ ਮੈਂ ਉਹਨਾਂ ਨਾਲ ਗੱਲ ਕਰਦੀ ਹਾਂ ਵੀ ਹਾਂਜੀ ਦਾਦੀ ਜੀ ਤੁਸੀਂ ਕਿੱਥੇ ਚਲ ਗਏ ਹੋ, ਤੁਸੀਂ ਠੀਕ ਹੋ, ਮੈਂ ਪੁੱਛਦੀ ਹਾਂ। ਉਹ ਕਹਿੰਦੇ ਮੈਂ ਬਹੁਤ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ ਮੈਂ। ਅਤੇ ਉਹ ਦੱਸਦੀ ਆ ਵੀ ਪੁੱਤ ਮੈਂ ਨਾ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਜਾਪ ਕਰਕੇ ਨਾ ਪੈਸੇ ਕੱਢਦੀ ਹੁੰਦੀ ਸਾਂ, ਅਤੇ ਉਹ ਪੈਸੇ ਤੁਸੀਂ ਮਹਾਰਾਜ ਦੇ ਘਰ ਕੋਈ ਲੇਖੇ 'ਚ ਲਾਏ ਨਹੀਂ, ਕੋਈ ਸੇਵਾ 'ਚ ਲਾਏ ਨਹੀਂ ਤੁਸੀਂ ਗੁਰੂ ਘਰ ਦੀ, ਉਹ ਮੇਰੇ ਕੋਲ ਲੱਗੇ ਨਹੀਂ, ਮੈਂ ਸਰੀਰ ਛੱਡ ਕੇ ਆ ਗਈ ਹਾਂ, ਤੁਸੀਂ ਵੀ ਪਿੱਛੋਂ ਵੇਖਿਆ ਨਹੀਂ। ਅਤੇ ਫਿਰ ਖਾਲਸਾ ਜੀ ਉਹ ਮਾਤਾ ਕਹਿੰਦੀ ਵੀ ਇੱਕ ਮੇਰੀ ਡਾਇਰੀ ਆ, ਉਹਦੇ ਵਿੱਚ ਮੈਂ ਲਿਖਿਆ ਆ, ਉਹ ਡਾਇਰੀ ਜੇ ਤੁਹਾਨੂੰ ਲੱਭਦੀ ਆ ਤਾਂ ਠੀਕ ਆ, ਉਹਦੇ ਵਿੱਚ ਮੈਂ ਲਿਖਿਆ ਸੀ ਵੀ ਇੰਨੇ ਪੈਸੇ ਹੋ ਗਏ ਆ। ਅਤੇ ਫਿਰ ਖਾਲਸਾ ਜੀ ਉਦੋਂ ਮੈਨੂੰ ਨਹੀਂ ਭੈਣ ਨੇ ਦੱਸਿਆ ਵੀ ਕਿੰਨੇ ਸੀ। ਕਹਿੰਦੇ ਫਿਰ ਮਹਾਰਾਜ ਦੀ ਕਿਰਪਾ ਸਦਕਾ ਨਾ ਉਹ ਜਿਹੜੀ ਮਾਤਾ ਨੇ ਮੈਨੂੰ ਦੱਸਿਆ, ਉਹ ਤੋਂ ਬਾਅਦ ਫਿਰ ਮੈਂ ਸਰੀਰ 'ਚ ਹੀ ਜਿੱਦਾਂ ਅੱਖਾਂ ਖੋਲ੍ਹੀਆਂ ਅਤੇ ਮੈਂ ਉੱਥੇ ਹੀ ਬੈਠੀ ਸਾਂ ਜਿੱਥੇ ਜੋਤ ਜਗਦੀ ਸੀ।
ਤੇ ਕਹਿੰਦੇ ਮੈਂ ਨਾ ਪਾਠ 2 ਘੰਟੇ ਸੰਪੂਰਨ ਕਰਕੇ ਤੇ ਆਪਣੇ ਫਾਦਰ ਸਾਹਿਬ ਨੂੰ ਫੋਨ ਲਾਇਆ, ਮੰਮੀ ਨੂੰ ਸਾਰਿਆਂ ਨੂੰ ਦੱਸਿਆ ਵੀ ਇੱਦਾਂ ਇੱਦਾਂ ਮਾਤਾ ਦੇ ਪੈਸੇ ਸੀ, ਤੁਸੀਂ ਦੇਖੇ ਆ? ਤੇ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਮੈਂ ਦੇਖੇ ਤੇ ਹੈ ਆ, ਪਰ ਮੈਨੂੰ ਨਹੀਂ ਪਤਾ ਮੈਂ ਉਹ ਕਿੱਥੇ ਰੱਖ ਲਏ ਆ ਜਾਂ ਕਿਸ ਨੂੰ ਦੇ ਦਿੱਤੇ ਆ ਜਾਂ ਕਿੱਦਾਂ, ਮੈਨੂੰ ਨਹੀਂ ਪਤਾ, ਜਾਂ ਆਪਾਂ ਆਪਣੇ ਕੰਮ ਵਿੱਚ ਵਰਤ ਲਿਆ, ਮੈਨੂੰ ਇਹਦੇ ਬਾਰੇ ਨਹੀਂ ਅਜੇ ਚੇਤਾ। ਕਹਿੰਦੇ ਮਹਾਰਾਜ ਦੀ ਕਿਰਪਾ ਸਦਕਾ ਅਰਦਾਸ ਬੇਨਤੀ ਕਰਕੇ ਭੈਣ ਕਹਿੰਦੀ ਅਸੀਂ ਨਾ ਮਹਾਰਾਜ ਦੇ ਚਰਨਾਂ ਵਿੱਚ ਮੈਂ ਇਹੋ ਅਰਦਾਸ ਕੀਤੀ, ਮਹਾਰਾਜ ਸਵਾ ਮਹੀਨਾ ਹੋਣ ਤੇ ਮੇਰੇ ਕੋਲ ਜਿੰਨੀ ਮਾਇਆ ਹੋਊਗੀ, ਫਾਦਰ ਸਾਹਿਬ ਕੋਲ ਜਿੰਨੀ ਅਸੀਂ ਇਕੱਠੀ ਕਰ ਸਕਦੇ ਹੋਏ ਮਹਾਰਾਜ ਉਹ ਸੇਵਾ ਅਸੀਂ ਆਪ ਜੀ ਦੇ ਦਰ 'ਤੇ ਕੋਈ ਚੀਜ਼ ਬਣਾ ਕੇ ਦੇਵਾਂਗੇ ਜਾਂ ਕੋਈ ਲੰਗਰ ਲਾਵਾਂਗੇ, ਜੋ ਮਹਾਰਾਜ ਆਪ ਚਾਹੋ ਉਹ ਕਰਾਂਗੇ। ਤੇ ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰਾਂ ਦੀ ਰਹਿਮਤ ਨਾਲ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਜੀ ਆਇਆ ਸੀ 40 ਦਿਨਾਂ ਬਾਅਦ, ਤੇ ਉਹਨੇ ਫਿਰ ਖਾਲਸਾ ਜੀ ਸਤਿਗੁਰਾਂ ਦੀ ਰਹਿਮਤ ਨਾਲ ਸ਼ਹੀਦਾਂ ਸਾਹਿਬ ਤੇ ਸ਼ਾਇਦ ਦਰਬਾਰ ਸਾਹਿਬ ਰਾਸ਼ਨ ਲੈ ਕੇ ਦਿੱਤਾ ਸੀ, ਜਿੰਨੀ ਕੁ ਉਹਨਾਂ ਦੀ ਮਾਇਆ ਸੀਗੀ। ਉਹ ਕਹਿੰਦੇ ਵੀ ਸਾਨੂੰ ਹੋਰ ਤੇ ਲੱਭਾ ਹੀ ਨਹੀਂ, ਕਿਉਂਕਿ ਖਾਲਸਾ ਜੀ ਗੁਰੂ ਦੀ ਜਿਹੜੀ ਮਾਇਆ ਹੈ ਗਰੀਬ ਗੁਰਬੇ ਦੀ ਸੇਵਾ 'ਚ ਵੀ ਲਾ ਸਕਦੇ ਹਾਂ, ਕਿਸੇ ਦੇ ਭਲੇ ਵਾਸਤੇ ਲਾ ਸਕਦੇ ਹਾਂ, ਕਿਸੇ ਦਾ ਕੰਮ ਸਹੀ ਕਰਨ ਵਾਸਤੇ ਲਾ ਸਕਦੇ ਹਾਂ, ਮਤਲਬ ਆਪਣਾ ਨਹੀਂ ਆਪਣੇ ਤੋਂ ਦੂਜੇ ਦਾ ਭਲਾ ਕਰਨ ਵਾਸਤੇ ਗੁਰੂ ਕੀ ਮਾਇਆ ਲੱਗ ਸਕਦੀ ਹੈ, ਜਿਹਨੂੰ ਲੋੜ ਹੈ, ਲੋੜਵੰਦ ਹੈ ਜਿਹੜਾ। ਤੇ ਗੁਰੂ ਘਰਾਂ ਦੇ ਵਿੱਚ ਰਾਸ਼ਨ ਦੀ ਸੇਵਾ ਕਰ ਸਕਦੇ, ਗੁਰੂ ਘਰ ਵੀ ਦੇ ਸਕਦੇ, ਆਪ ਕੋਈ ਚੀਜ਼ ਲੈ ਕੇ ਵੀ ਦੇ ਸਕਦੇ। ਕਹਿੰਦੇ ਇੱਦਾਂ ਮਹਾਰਾਜ ਦੀ ਕਿਰਪਾ ਸਦਕਾ ਜਦੋਂ ਅਸੀਂ ਉਹ ਫਿਰ ਰਾਸ਼ਨ ਦਰਬਾਰ ਸਾਹਿਬ ਤੇ ਸ਼ਹੀਦਾਂ ਸਾਹਿਬ ਪਹੁੰਚਾਇਆ ਸੀ ਨਾ, ਤੇ ਮਹਾਰਾਜ ਦੀ ਐਡੀ ਕਲਾ ਵਰਤੀ ਸੀ, ਉਸੇ ਮਹੀਨੇ ਜਦੋਂ ਰਾਸ਼ਨ ਆ ਗਿਆ ਸੀ, ਉਸੇ ਮਹੀਨੇ ਜਿਹੜਾ ਕੰਮ ਪੁੱਠਾ ਹੋਇਆ ਸੀ ਸਾਰਾ ਹੀ ਚੱਲ ਪਿਆ, ਕੰਮ ਵੀ ਚੱਲ ਪਿਆ ਸੀ, ਜਿਹੜੇ ਕੋਈ ਕੇਸ ਵਗੈਰਾ ਸੀ ਉਹ ਵੀ ਕਲੀਅਰ ਹੋ ਗਏ ਸੀਗੇ। ਜਿਹੜਾ ਕੰਮਕਾਜ ਬਿਲਕੁਲ ਹੀ ਸਾਡਾ ਕਰਜ਼ਾ ਸਿਰ 'ਤੇ ਚੜ੍ਹਿਆ ਸੀ, ਜਦੋਂ ਕੰਮ ਚੱਲ ਪਿਆ ਕਰਜ਼ਾ ਆਪਣੇ ਆਪ ਹੀ ਲੱਥ ਜਾਣਾ। ਮਹਾਰਾਜ ਦੀ ਕਿਰਪਾ ਨਾਲ ਇੱਦਾਂ ਲੱਗਿਆ ਵੀ ਜਿੱਦਾਂ ਕਿਸੇ ਨੇ ਬੰਧਨ ਹੀ ਪਾ ਦਿੱਤਾ ਹੋਵੇ। ਖਾਲਸਾ ਜੀ ਉਹ ਦਸਵੰਧ ਦਾ ਬੰਧਨ ਸੀ ਤੇ ਸ਼ਹੀਦਾਂ ਨੇ ਮਿਹਰ ਕਰਕੇ ਤਰਸ ਕਰਕੇ ਭੈਣ ਕਹਿੰਦੀ ਮੈਨੂੰ ਜੋੜਿਆ ਤੇ ਮੈਨੂੰ ਫਿਰ ਵੇਖੋ ਦਾਦੀ ਨੂੰ ਭੇਜਿਆ ਦੱਸਣ ਵਾਸਤੇ ਰਸਤਾ। ਇਹ ਸ਼ਹੀਦਾਂ ਦੀ ਕਲਾ ਹੈ ਖਾਲਸਾ ਜੀ, ਏਡੀ ਕਲਾ ਦੇ ਮਾਲਕ ਹਨ। ਲੋਕੀ ਸੋਚਦੇ ਆ ਵੀ ਸ਼ਹੀਦ ਸਿੰਘ ਖਰੇ ਐਵੇਂ ਤੁਰੇ ਫਿਰਦੇ ਆ, ਨਹੀਂ, ਬਹੁਤ ਬਰਕਤਾਂ ਦੇ ਮਾਲਕ ਹਨ, ਬਹੁਤ ਵੱਡੀਆਂ ਵੱਡੀਆਂ ਸ਼ਕਤੀਆਂ ਦੇ ਮਾਲਕ ਹਨ, ਕਿਉਂਕਿ ਇਹ ਪਰਮੇਸ਼ਰ ਵਾਹਿਗੁਰੂ ਜੀ ਦੇ ਪਿਆਰੇ ਹਨ, ਹਰੀ ਦੇ ਜਨ ਹਨ। ਜਿਹੜਾ ਪਰਮੇਸ਼ਰ ਦਾ ਜਨ ਹੈ ਉਹਦੇ ਵਿੱਚ ਤੇ ਰੱਬ ਦੇ ਭਗਤ ਵਿੱਚ ਕੋਈ ਫਰਕ ਨਹੀਂ ਹੋਇਆ ਕਰਦਾ। ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਕਿਰਪਾ ਕੀਤੀ ਹੈ। ਜਿਵੇਂ ਬਾਬਾ ਬਿਧੀ ਚੰਦ ਸਾਹਿਬ ਨੂੰ ਕਲਗੀਧਰ ਸੁਆਮੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀਆਂ ਪੀਰੀਆਂ ਦੇ ਮਾਲਕ ਸਤਿਗੁਰਾਂ ਨੇ ਆਪਣਾ ਸੀਨਾ ਆਖਿਆ ਹੈ। ਜਿਵੇਂ ਭਾਈ ਮੰਝ ਜੀ ਨੂੰ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਬੋਹਿਥ ਆਖਿਆ ਹੈ ਕਲਯੁਗ ਦਾ ਜਹਾਜ਼ ਆਖਿਆ ਵੀ ਜਿਹੜਾ ਭਾਈ ਮੰਝ ਨੂੰ ਜਪੂਗਾ ਉਹ ਵੀ ਪਾਰ ਹੋਊਗਾ।
ਇਸ ਕਰਕੇ ਖਾਲਸਾ ਜੀ ਇਹ ਗੁਰੂ ਘਰ ਦੀਆਂ ਵਡਿਆਈਆਂ ਹਨ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਦਸਵੰਧ ਜਿਹੜਾ ਮਾਈ ਨੇ ਰੱਖਿਆ ਸੀ ਉਹ ਅਸੀਂ ਵਰਤਿਆ, ਗੁਰੂ ਘਰਾਂ ਦੇ ਵਿੱਚ ਫਿਰ ਦਿੱਤਾ ਤੇ ਫਿਰ ਮਹਾਰਾਜ ਦੀ ਕਿਰਪਾ ਨਾਲ ਕਾਰਜ ਸਾਰੇ ਚੱਲ ਪਏ। ਉਹ ਦਿਨ ਤੋਂ ਭੈਣ ਕਹਿੰਦੇ ਅਸੀਂ ਦਸਵੰਧ ਕੱਢਦੇ ਹਾਂ ਤੇ ਮਹਾਰਾਜ ਦੀ ਕਿਰਪਾ ਨਾਲ ਦਾਸ ਨੂੰ ਵੀ 2 ਵਾਰ ਉਹਨਾਂ ਨੇ ਭੇਜਿਆ ਸੀ। ਜਦੋਂ ਆਪਾਂ ਝੰਡੇਰੀ ਘਰ ਪਾਉਂਦੇ ਸਾਂ ਉਹਦੇ ਵਾਸਤੇ ਵੀ ਥੋੜ੍ਹੀ ਉਹਨਾਂ ਨੇ ਮਾਇਆ ਭੇਜੀ ਸੀਗੀ ਤੇ ਹੋਰ ਵੀ ਇੱਕ ਕਾਰਜ ਵਾਸਤੇ ਭੇਜੀ ਸੀ, ਮੈਨੂੰ ਵਿਸਰ ਗਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਉਹਨਾਂ ਨੂੰ ਖਾਲਸਾ ਜੀ ਬਖਸ਼ਿਆ। ਤੇ ਹੁਣ ਉਹ ਭੈਣ ਕਹਿੰਦੇ ਆ ਕਿ ਮਹਾਰਾਜ ਦੀ ਕਿਰਪਾ ਨਾਲ ਜੋਤ ਲਾਉਂਦੇ ਆ, ਜਾਪ ਕਰਦੇ ਆ, ਸੱਚੇ ਪਾਤਸ਼ਾਹ ਦੀ ਬੜੀ ਕਿਰਪਾ। ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਕਰਨ, ਸਾਰਿਆਂ ਨੂੰ ਸਤਿਗੁਰੂ ਆਪਣੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣ। ਜਿਹੜਾ ਆਪਾਂ ਖਾਲਸਾ ਜੀ ਪੰਜਾਬ ਦੀ ਸੁੱਖ ਸ਼ਾਂਤੀ ਵਾਸਤੇ ਪਾਠ ਮਹਾਰਾਜ ਦੇ ਚਰਨਾਂ ਵਿੱਚ ਰਖਾਇਆ ਸੀ, ਅੱਜ ਭੋਗ ਪਏ ਨੇ। ਬੜੀ ਮਹਾਰਾਜ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਦਇਆ ਕੀਤੀ, ਸੁੱਖ ਵਰਤਾਉਣਾ ਕੀਤਾ। ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।